ਨੇ ਮੈਨੂੰ ਪਤਾ ਇੱਥੇ ਹੀ ਆਸੇ ਪਾਸੇ ਲੁਕੇ ਹੋਣੇ ਕਿਤੇ ਗਏ ਕਿਤੇ ਨਹੀਂ ਦੁਕਾਨਾਂ ਬੰਦ ਕੀਤੀਆਂ ਸਿਰਫ ਕਿ ਹੈ ਕਿਸੇ ਪ੍ਰਵਾਸੀ ਭਈਏ ਨੇ ਕਿਸੇ ਸਿੱਖ ਦੇ ਨਾਲ ਜਾਂ ਕਿਹੜੇ ਪੰਜਾਬੀ ਦੇ ਨਾਲ ਕੋਈ 1921 ਕੀਤੀ ਜਾਂ ਕਿਸੇ ਆਰਥੀ ਨੇ ਉਸਦੀ ਹੈਲਪ ਕੀਤੀ ਭਈਏ ਜੀ ਜਾਂ ਕਿਸੇ ਵਪਾਰੀ ਨੇ ਭਈਏ ਦੀ ਹੈਲਪ ਕੀਤੀ ਪੰਜਾਬੀ ਨੂੰ ਤੰਗ ਕੰਦੇ ਵਿੱਚ ਕਹੋ ਆਰਥੀ ਕਹੋ ਵਪਾਰੀ ਵੀ اتنا ਵਦਿਆ ਵਿਚਾਰ ਕਰੇ ਸਾਨੂੰ ਕਈ ਤਨਖਾਹਾਂ ਦਿੰਦੇ ਕਿ ਠੇਕੇਦਾਰਾਂ ਦੇ ਬੰਦਿਆਂ ਦੇ ਕੋਲ ਆ ਸਾਬ ਇਹ ਆ ਬੂਆ ਛੋਟੀ ਉਮਰ ਜਿਹੜਾ ਜਨੇਗੀਆਂ ਕੋਈ ਵਜਾ ਕੇ ਇਸ ਰੇਣੀ ਗਰਾ ਸਾਡੇ ਦੇ ਪਿੰਡਾਂ ਨਹੀਂ ਪਿਆ ਤੁਸੀਂ 11 302 307 ਦੇ ਐਕਸਪਲੋਜਿਵ ਦੇ ਸਾਰੇ ਕੇਸਾਂ ਦਾ ਖੋਹਣਾ ਪਹਿਲਾਂ ਵੀ ਕਰ ਚੁੱਕੇ ਆ ਤੇ ਹੁਣ ਵੀ ਅਸੀਂ ਪੰਜਾਬੀਆਂ ਦੇ ਨਾਲ ਇੱਕ ਰਾ ਕੇ ਖੜੇ ਆ ਜਿੱਦਾਂ ਅਸੀਂ ਚਿੱਗੜ ਬਾਈਪਾਸ ਸਵਰਨਫਰਮ ਤੇ ਲਾ ਕੇ ਵਿਹਲਾ ਕਰਾਇਆ ਇਹਨਾਂ ਪ੍ਰਵਾਸੀਆਂ ਤੋਂ ਜਿਨ੍ਹਾਂ ਨੇ ਇੱਕ ਪੰਜਾਬਨ ਪੀਪੀ ਦੇ ਨਾਲ ਟੱਕਰ ਮਾਰ ਕੀਤੀ ਸੀ ਤੇ ਇੱਕ ਸਾਡੇ ਸਿੰਘ ਨੂੰ ਮਾਰਾ ਪੋਲਿਆ ਸੀ ਇਸ ਤਰ੍ਹਾਂ ਜੇ ਕਿਸੇ ਨੇ ਬੁਧੀ ਕੀ ਕੀਤੀ ਤੇ ਕਹਿਾਈ ਕੀਤੀ ਉਹ ਆਪਣਾ ਹੋਗਾ ਦੂਜੀ ਗੱਲ ਕਿਸੇ ਵੀ ਪੰਚ ਸਰਪੰਚ ਐਮਸੀ ਜਾਂ ਹੋਰ ਕਿਸੇ ਵੀ ਸੁਖਦਾਰ ਬੰਦੇ ਨੇ ਭਈਆਂ ਨੂੰ ਹਦਾਇਤ ਕਰੇ ਜਾਂ ਹੋਰ ਪਛਾਣ ਪੱਤਰ ਬਣਾ ਕੇ ਜਿੱਤੇ ਤਾਂ ਆਪਣੀ ਬੇਇੱਜ਼ਤੀ ਦਾ ਜ਼ਿੰਮੇਵਾਰ ਠਾਕ ਹੋਵੇਗਾ ਫਿਰ ਸਾਨੂੰ ਆਖਿਆ ਕਿ ਨਾਟਾਲ ਵਰਗੇ ਹਾਲਾਤ ਪੰਜਾਬ ਦੇ ਵਿੱਚ ਤਣ ਗਏ ਆ ਕਿ